ਸੰਗਰੂਰ ਦੇ ਵਿੱਚ ਸੁਨਾਮ ਪੁਲਿਸ ਵੱਲੋਂ ਇੱਕ ਨਸ਼ੇ ਦੀ ਤਸਕਰੀ ਦੇ ਦੋਸ਼ ਦੇ ਵਿੱਚ ਨੌਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ। ਜ਼ਿਲ੍ਹਾ ਸੰਗਰੂਰ ਦੇ ਸੀਆਈਏ ਸਟਾਫ ਨੇ ਸੁਨਾਮ ਦੇ ਜਾਖਲ ਰੋਡ ਤੇ ਉਸਾਰੀ ਅਧੀਨ ਬੰਗਲੇ ਤੇ ਗੁਪਤ ਸੂਚਨਾ ਦੇ ਆਧਾਰ ਤੇ ਰੇਡ ਕੀਤੀ, ਜਿਸ ਦੇ ਵਿੱਚੋਂ ਤਿੰਨ ਮੇਨ ਸਮਗਲਰ, ਛੇ ਕੰਜ਼ਿਊਮਰ ਅਤੇ ਸੇਲਜ਼ਮੈਨ ਨੂੰ ਸੱਤ ਸੌ ਦਸ ਗ੍ਰਾਮ ਸਮੈਕ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਅਤੇ ਮੌਕੇ ਤੇ ਇਹਨਾਂ ਦੇ ਕੋਲੋਂ ਦੋ ਬਲੈਰੋ, ਇੱਕ ਸਵਿਫਟ ਗੱਡੀ ਨੂੰ ਵੀ ਆਪਣੇ ਕਬਜ਼ੇ ਵਿੱਚ ਲਿਆ ਗਿਆ। ਇਹਨਾਂ ਦੋਨੋਂ ਗੱਡੀਆਂ ਦੇ ਵਿੱਚੋਂ ਇੱਕ ਗੱਡੀ ਉੱਤੇ ਅਕਾਲੀ ਦਲ ਦਾ ਸਟਿੱਕਰ ਲੱਗਿਆ ਦਿਖਾਈ ਦੇ ਰਿਹਾ। ਪੁਲਿਸ ਨੇ ਮਾਮਲਾ ਦਰਜ ਕਰਕੇ ਦੋਸ਼ੀਆਂ ਦੀ ਗ੍ਰਿਫਤਾਰੀ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅਹ ਕਿੰਨੇ ਟਾਈਮ ਤੋਂ ਤੁਸੀਂ ਸਪਲਾਈ ਕਰਦੇ ਸੀ?
ਮੈਂ ਜੀ ਕੋਈ ਪੀਂਦਾ ਸੀ ਦੋ ਚਾਰ ਪੰਜ ਸਾਲ, ਮੈਂ ਪੀਂਦਾ ਸੀ, ਵੇਚ ਲੈਂਦਾ ਸੀ ਜੀ।
ਅੱਛਾ, ਪੀਂਦੇ ਸੀ, ਵੇਚ ਲੈਂਦੇ ਸੀਗੇ।
ਹਾਂ
ਮੇਰੇ ਲਈ ਐਡੀ ਕੋਠੀ ਪਾਈ ਹੈ, ਤੁਹਾਡੇ ਕੋਲ ਹੋਰ ਸੋਰਸ ਆਫ ਇਨਕਮ ਕੀ ਸੀ? ਇਸ ਬੈਂਕ ਤੋਂ ਬਿਨਾਂ ਹੋਰ ਵੀ ਕੁਝ ਵੇਚਦੇ ਸੀ?
ਹਾਂਜੀ, ਗੱਡੀਆਂ ਨੇ ਮੇਰੇ ਕੋਲ ਜੀ, ਮੇਰੇ ਕੋਲ ਜ਼ਮੀਨ ਆ ਜੀ, ਮੈਂ ਨਾਨਕਾ ਚੋਂ ਹੀ ਪਾ ਜੀ, ਮੇਰੇ ਕੋਲ ਜ਼ਮੀਨ ਸੀ ਜੀ ਆਪਦੀ।
ਇਹ ਜਿਹੜੀ ਬਲੈਰੋ ਗੱਡੀ ਇਹ ਵੀ ਤੇਰੀ ਹੈ?
ਨਾ ਜੀ, ਬਲੈਰੋ ਗੱਡੀ
ਆ ਕੋਠੀ ਆਪ ਪਾਈ ਹੈ?
ਇਹ ਬਲੈਰੋ ਗੱਡੀ ਕਿਹਦੀ?
ਹੈ।
ਕੋਠੀ ਇਹ ਸਮੈਕ ਚੋਂ ਵੇਚ ਕੇ ਪਾਈ ਹੈ ਇੱਕ?
ਹਾਂ, ਦੋ ਭਾਈਆਂ ਨੇ ਪਾਈਆਂ ਜੀ। ਨਹੀਂ, ਮੇਰੇ ਕੋਲ ਜ਼ਮੀਨ ਹੈ, ਮਾਮੇ ਦੇ ਨਾਨਕੇ ਝੋਲੀ ਪਾਈ, ਮੈਂ ਜਾਖਲ ਤੋਂ ਆਇਆ ਜੀ ਸਰ ਮੈਂ।
ਅੱਛਾ, ਨਹੀਂ, ਜਿਹੜੀ ਬਲੈਰੋ ਗੱਡੀ ਹੈ ਤੇਰੀ ਹੈ?
ਹਾਂ, ਉੱਥੇ ਰਹਿੰਦਾ। ਨਾ, ਮੇਰੀ ਨਹੀਂ, ਸਰ- ਸਰਪੰਚ ਦੀ ਹੈ ਇਹਨਾਂ ਦੀ, ਇਹਨਾਂ ਦੀ ਹੈ ਗੱਡੀ ਦੋਨੇ।
ਇਹ ਕਿਹਦੀ? ਅੱਛਾ।
ਚਲ ਠੀਕ।
ਮਿੱਠੂ Singh ਜੀ। ਆ ਤੁਸੀਂ ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ ਇਹ?
ਦੋ ਸਾਲ ਤੋਂ ਪੀਂਦੇ ਆ ਜੀ।
ਅ,
ਪੀਂਦੇ ਹਾਂ ਜੀ।
ਤੁਸੀਂ ਇਹ ਗਲਤ ਕੰਮ ਕਿਉਂ ਕਰੀ ਜਾਂਦੇ ਹੋ?
ਬਸ ਜੀ, ਉਹ ਬਸ ਜਿਹੜਾ ਪਰਮਾਤਮਾ ਦਾ ਕੋਈ ਹੁੰਦਾ ਹੀ ਭਾਣਾ ਜੀ।
ਕਿਹੜੀ ਪਾਰਟੀ ਨਾਲ ਸੰਬੰਧਿਤ ਹੋ?
ਪਹਿਲਾਂ ਜੇ ਸਰਪੰਚ ਸੀ ਅਕਾਲੀ ਪਾਰਟੀ ਨਾਲ ਸੰਬੰਧ।
ਓਕੇ।
ਇੱਕ ਅ, ਸੰਗਰੂਰ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਇੱਕ ਡਰੱਗ ਨਾਲ ਰਿਲੇਟਡ ਜਿਹੜਾ ਜਿਹੜਾ ਕਿ ਸਮੈਕ ਦਾ ਧੰਦਾ ਬੜੇ ਵੱਡੇ ਪੱਧਰ ਤੇ ਚੱਲ ਰਿਹਾ ਸੀ, ਉਹ ਅਸੀਂ ਸਾਰਾ ਜਿਹੜਾ ਗੈਂਗ ਸੀ, ਜਿਹਨੂੰ ਕਹਿ ਸਕਦੇ ਹਾਂ, ਜਿਹੜਾ ਇਹ ਸਮਗਲਰਾਂ ਦਾ ਗਰੁੱਪ ਸੀ, ਉਹਨੂੰ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ। ਸਾਨੂੰ ਇਤਲਾਹ ਮਿਲੀ ਸੀ ਵੀ ਇਹਦੇ ਵਿੱਚ ਗੁਰਮੇਲ ਮੇਲਾ ਅਤੇ ਉਹਦਾ ਸਾਢੂ ਕੁਲਦੀਪ Singh ਬਿੱਟੂ, ਇਹ ਆਪਦੇ ਇੱਕ ਜਾਖਲ ਦਾ ਰਹਿਣ ਵਾਲਾ, ਇੱਕ ਧੂਰੀ ਦਾ ਰਹਿਣ ਵਾਲਾ। ਇਹਨਾਂ ਨੇ ਸੁਨਾਮ ਵਿਖੇ ਇੱਕ ਅ, ਅ, ਸਮੈਕ ਦੀ ਕਮਾਈ ਤੋਂ ਕੋਠੀ ਬਣਾ ਰਹੇ ਆ ਬੜੀ ਵੱਡੀ, ਉਸ ਦੇ ਵਿੱਚ ਆ ਕੇ ਬਾਹਰੋਂ ਜਿਹੜੇ ਗਾਹਕਾਂ ਨੂੰ ਇਹ ਸਮੈਕ ਸਪਲਾਈ ਕਰ ਰਹੇ ਆ। ਉਹਦੇ ਅਸੀਂ ਰੇਡ ਕੀਤਾ। ਸਾਡੇ ਸੀਆਈਏ ਇੰਸਪੈਕਟਰ ਸੰਗਰੂਰ ਦੀ ਅਗਵਾਈ ਦੇ ਵਿੱਚ ਇੱਕ ਰ- ਬੜਾ ਪਲੈਨਡ ਅਸੀਂ ਇਹਦਾ ਆਪਰੇਸ਼ਨ ਇਹਨ ਕੀਤਾ। ਉਹਦੇ ਵਿੱਚ ਅਸੀਂ ਕਰੀਬ ਨੌਂ ਆਦਮੀ ਗ੍ਰਿਫਤਾਰ ਕੀਤੇ ਆ। ਤਿੰਨ ਜਿਹੜੇ ਮੇਨ, ਦੋ ਸਾਢੂ ਤੇ ਇੱਕ ਉਹਦਾ ਬੇਟਾ ਮੇਲਾ ਤੇ ਬਿੱਟੂ ਤੇ ਇੱਕ ਉਹਦਾ ਬੇਟਾ, ਤੇ ਛੇ ਜਣੇ ਆ ਜਿਹੜੇ ਉਹਨਾਂ ਤੋਂ ਜਿਹੜੀ ਡਰੱਗ ਲੈਣ ਲਈ ਆਏ ਵੀ ਸੀ। ਕਰੀਬ ਅਸੀਂ ਅਹ, ਕਹਿ ਦੋ ਸੱਤ ਸੌ ਦਸ ਗ੍ਰਾਮ ਹੈ ਜਿਹੜੀ ਉਹਦੇ ਚ ਸਮੈਕ ਇਹਨੂੰ ਫੜੀ ਹੈ। ਇਹਦੇ ਵਿੱਚੋਂ ਨਾਲ ਦੂਜੇ ਪਾਸੇ ਦੋ ਬਲੈਰੋ ਗੱਡੀਆਂ, ਇੱਕ ਸਵਿਫਟ ਡਿਜ਼ਾਇਰ ਗੱਡੀ ਫੜੀ ਹੈ। ਇਹਦੇ ਵਿੱਚੋਂ ਚਾਰ ਆਦਮੀ ਪਿੰਡ ਜਵਾਰਕੇ, ਜ਼ਿਲ੍ਹਾ ਮਾਨਸਾ ਦੇ ਹੈ, ਇੱਕ ਆਦਮੀ ਇਹਨਾਂ ਚੋਂ ਪਾਤੜਾਂ ਦਾ। ਤੇ ਇਹਦੇ ਵਿੱਚ ਇਹਨਾਂ ਦਾ ਜਿਹੜਾ ਲਗਭਗ ਢਾਈ ਸੌ ਰੁਪਏ ਪਰ ਗ੍ਰਾਮ ਦੇ ਨਾਲ ਇਹ ਸਮੈਕ ਲੈ ਕੇ ਆਉਂਦੇ ਸੀ ਤੇ ਸੱਤ ਸੌ ਰੁਪਏ ਪਰ ਗ੍ਰਾਮ ਦੇ ਹਿਸਾਬ ਨਾਲ ਅੱਗੇ ਵੇਚਦੇ ਸੀ। ਜਿਹੜੇ ਅੱਗੇ ਇਹਨਾਂ ਤੋਂ ਲੈ ਕੇ ਜਾ ਰਹੇ ਸੀ, ਆਪ ਕੰਜ਼ਿਊਮ ਵੀ ਕਰਦੇ ਆ ਤੇ ਉਹਨੂੰ ਹੋਰ ਵਧਾ ਕੇ ਜਾਂ ਵਿੱਚ ਕੋਈ ਚੀਜ਼ ਪਾ ਕੇ ਅੱਗੇ ਉਹਨੂੰ ਵੇਚਦੇ ਸੀ। ਤੇ ਇਹਦੇ ਵਿੱਚ ਇਹਨੂੰ ਇਹ ਕਹਿ ਸਕਦੇ ਆ ਵੀ ਜਿਹੜੀ ਇਹਦੀ ਲਗਭਗ ਜਿਹੜੀ ਮੁੱਢਲੀ ਪੁੱਛਗਿੱਛ ਤੇ ਆਇਆ, ਤੀਹ ਤੋਂ ਚਾਲੀ ਹਜ਼ਾਰ ਰੁਪਏ ਇਹਨਾਂ ਨੇ ਆਪਦੀ ਪੁੱਛਗਿੱਛ ਵੱਜਿਆ ਵੀ ਰੋਜ਼ ਦੀ ਇਹਨਾਂ ਦੀ ਸੇਲ ਸੀ ਜਿਹੜੀ ਚੱਲਦੀ ਸੀ। ਇਹ ਕਰੀਬ ਡੇਢ ਸਾਲ ਤੋਂ ਕਰ ਰਹੇ ਸੀ। ਇਹ ਕੋਠੀ ਨੂੰ ਕਰੀਬ ਸਾਲ ਤੋਂ ਇਹਨਾਂ ਨੇ ਸ਼ੁਰੂ ਕੀਤਾ ਇਹ ਕੋਠੀ ਬਣਾਉਣੀ, ਤੇ ਇਹ ਕੰਪਲੀਸ਼ਨ ਦੇ ਨੇੜੇ ਹੈ ਤੇ ਕੁਝ ਮਹੀਨੇ ਡੇਢ ਮਹੀਨੇ ਚ ਇੱਥੇ ਸ਼ਿਫਟ ਕਰਕੇ ਇਹਨਾਂ ਨੇ ਪੱਕਾ ਇਹਦਾ ਘਰ ਬਣਾ ਲੈਣਾ ਸੀ।
ਤੁਹਾਡੀ ਇਨਵੈਸਟੀਗੇਸ਼ਨ ਦਾ ਅੱਗੇ ਕੀ ਕੀ ਪਾਰਟ ਰਹਿਣ ਵਾਲਾ ਹੈ, ਰਿਲੇਟਡ ਪ੍ਰਾਪਰਟੀਜ਼, ਰਿਲੇਟਡ ਮਤਲਬ ਬੰਦੇ?
ਇਹ ਇਹਦੀ ਜਿਹੜਾ ਸਭ ਤੋਂ ਵੱਡਾ ਸਾਡੇ ਲਈ ਹੁਣ ਇਹਦੇ ਚ ਹੋਊਗਾ, ਕਿਉਂਕਿ ਇੱਕ ਬੜਾ ਵੱਡਾ ਅਸੀਂ ਇਹਨੂੰ ਕਹਿ ਸਕਦੇ ਹਾਂ ਇੱਕ ਸੋਰਸ ਵੀ ਫੜ ਲਿਆ, ਇੱਕ ਨੈਟਵਰਕ ਅਸੀਂ ਇਹਨੂੰ ਬ੍ਰੇਕ ਕਰਨ 'ਚ ਕਾਮਯਾਬ ਹੋਏ ਹਾਂ। ਪਹਿਲੀ ਗੱਲ ਜਿਹੜੀ ਆ ਕੋਠੀ ਜਿੱਥੇ ਅਸੀਂ ਹੈਗੇ ਆ ਅੱਜ, ਇਹਨੂੰ ਅਸੀਂ ਇਹਨੂੰ ਜ਼ਬਤ ਕਰਾਉਣਾ ਸਭ ਤੋਂ ਪਹਿਲੀ ਵੱਡੀ ਗੱਲ ਹੈ। ਨਾਲ ਨਾਲ ਇਹਦੇ ਵਹੀਕਲ ਜਾਂ ਕੋਈ ਹੋਰ ਪ੍ਰਾਪਰਟੀਆਂ ਅਸੀਂ competent authority through home department Punjab case ਭੇਜ ਕੇ, ਦਿੱਲੀ ਤੋਂ ਇਹਦੀ ਪਰਮਿਸ਼ਨ ਮਿਲਦੀ ਹੈ, ਅਸੀਂ ਪਰਮਿਸ਼ਨ ਲੈ ਕੇ ਇਹਦੀ ਪ੍ਰਾਪਰਟੀ ਜ਼ਬਤ ਕਰਾਵਾਂਗੇ। ਨਾਲ ਨਾਲ ਦੂਜੇ ਪਾਸੇ ਇਹ ਦੇਖਾਂਗੇ ਵੀ ਇਹਦੇ ਜਿਹੜੇ ਪੱਕੇ ਗਾਹਕ ਜਿਹੜੇ ਇਹਨੇ ਦੱਸਿਆ ਉਹ ਗਾਹਕ ਕਿਹੜੇ ਸੀਗੇ ਤੇ ਕਿਹੜੇ ਅੱਗੇ ਕਿਵੇਂ ਨੈਟਵਰਕ ਇਹਨਾਂ ਦਾ ਚੱਲ ਰਿਹਾ ਸੀ, ਕਿਹਨਾਂ ਨੂੰ ਸਪਲਾਈ ਕਰਦੇ, ਕਿਉਂਕਿ ਸਾਡੇ ਕੋਲੇ ਇਹਦੇ ਦੱਸਣ ਮੁਤਾਬਕ ਇਹ ਪੈਂਤੀ ਤੋਂ ਚਾਲੀ ਹਜ਼ਾਰ ਦੀ ਜਿਹੜੀ ਰੋਜ਼ ਦੀ ਸੇਲ ਸੀ। ਸਾਡੇ ਕੋਲੇ ਹਜੇ ਛੇ ਬੰਦੇ ਫੜੇ ਗਏ ਆ। ਕੁਝ ਬੰਦੇ ਹੋ ਸਕਦਾ ਆਉਣੇ ਹੋਣ, ਕੁਝ ਡਰ ਕੇ ਭੱਜ ਗਏ ਹੋਣ ਤੇ ਜਾਂ ਕੁਝ ਉਹ ਇਸ ਕਰਕੇ ਟਲ ਗਏ ਹੋਣ। ਇਹ ਸਾਰਾ ਆਪਰੇਸ਼ਨ ਇਹਨਾਂ ਦੇ ਸ਼ਾਮ ਦੇ ਹਨੇਰੇ ਤੋਂ ਸ਼ੁਰੂ ਹੁੰਦਾ ਸੀ ਤੇ ਰਾਤ ਤੱਕ ਇਹਨੂੰ ਆਪਰੇਸ਼ਨ ਇਹ ਜਿਹੜੀ ਸੇਲ ਦਾ ਕੰਮ ਇਹ ਨਿਬੇੜ ਕੇ ਅਗਲੇ ਦਿਨ ਫਿਰ ਆਪਦਾ ਰੂਟੀਨ ਦੇ ਕੰਮਾਂ ਕਾਜਾਂ 'ਚ।
ਸਰ, ਇਹਨਾਂ ਦੇ ਕਿੰਨੇ ਮੁਕੱਦਮੇ ਦਰਜ ਨੇ ਜੀ?
ਇਹਨਾਂ ਦੇ ਵਿੱਚ ਜਿਹੜੇ ਰੂਟੀਨ ਦੇ ਵਿੱਚ ਇਹਨਾਂ ਦੇ ਜਿਹੜੇ ਹੈਗੇ ਆ ਮੀਲਾ ਤੇ ਬਿੱਟੂ ਦੇ ਦੋ ਸਾਲੇ ਆ ਜਿਹੜੇ ਸਮੈਕ ਦੇ ਕੇਸਾਂ ਦੇ ਵਿੱਚ ਅੰਦਰ ਹੈ, ਤੇ ਉਸ ਤੋਂ ਇਲਾਵਾ ਇਹਨਾਂ ਦੇ ਵੱਖ-ਵੱਖ ਜਿਹੜੇ ਆ ਮੁਕੱਦਮੇ ਥਾਣੇ ਜ਼ਿਲ੍ਹਾ ਸੰਗਰੂਰ ਵਿਖੇ ਦਰਜ ਹੈ।
ਨੋਨੇ ਥੱਲੇ ਕਰ ਲਓ। ਇਹਨਾਂ 'ਚ ਕੋਈ ਸਰਪੰਚ ਵੀ ਹੈ ਜੀ? ਕਿਹੜੀ ਪਾਰਟੀ ਨਾਲ ਸੰਬੰਧਿਤ ਹੈ ਕੋਈ?
ਇਹਨਾਂ ਦੇ ਵਿੱਚੋਂ ਮਿੱਠੂ Singh ਢਡਿਆਲ ਸਾਬਕਾ ਸਰਪੰਚ ਜਿਹੜਾ ਥਾਣਾ ਦਿੜਬੇ ਦੇ ਵਿੱਚ ਪੈਂਦਾ, ਉਹ ਵੀ ਇੱਕ ਬਾਇਰ ਐਂਡ ਸੈਲਰ ਸੀਗਾ। ਉਹ ਵੀ ਆਪਦੀ ਇੱਥੇ ਬਲੈਰੋ ਦੇ ਨਾਲ ਇੱਕ ਉਹਦੇ ਨਾਲ ਹੋਰ ਆਦਮੀ ਸੀ, ਉਹ ਇੱਥੇ ਲੈਣ ਆਏ ਸੀ, ਉਹਨੂੰ ਵੀ ਅਸੀਂ ਇੱਥੇ ਕਾਬੂ ਕੀਤਾ।
ਸੰਗਰੂਰ ਤੋਂ ਜਗਤਾਰ ਬਾਵਾ ਦੀ report, Jagat Sewak web T V.
Audio Jungle.